ਗੜ੍ਹਸ਼ੰਕਰ ਤੋਂ ਪਿੰਡ ਬੀਰਮਪੁਰ ਸਮੇਤ ਅੱਧਾ ਦਰਜਨ ਪਿੰਡਾਂ ਨੂੰ ਜੋੜਨ ਵਾਲੀ ਲਿੰਕ ਸੜਕ ਦੀ ਖਸਤਾ ਹਾਲਤ ਹੋਣ ਕਰਕੇ ਰਾਹਗੀਰ ਤੇ ਸਥਾਨਕ ਲੋਕਾਂ ਨੂੰ ਪਰੇਸ਼ਾਨੀ ਝੱਲਣੀ ਪੈ ਰਹੀ ਹੈ। ਤਾਂ ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਦੀਆਂ ਲਿੰਕ ਸੜਕਾਂ ਨੂੰ ਆਲੀਸ਼ਾਨ ਬਣਾਉਣ ਦੇ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ, ਪਰ ਜ਼ਮੀਨੀ ਪੱਧਰ ਤੇ ਦਾਅਵੇ ਖੋਖਲੇ ਨਜ਼ਰ ਆ ਰਹੇ ਨੇ, ਜਿਸ ਦੀ ਮਿਸਾਲ ਗੜ੍ਹਸ਼ੰਕਰ ਦੇ ਬੀਰਮਪੁਰ, ਪਾਰੋਵਾਲ ਸਣੇ ਅੱਧਾ ਦਰਜਨ ਤੋਂ ਵੱਧ ਪਿੰਡਾਂ ਨੂੰ ਜੋੜਨ ਵਾਲੀ ਇਸ ਸੜਕ ਤੇ ਨਜ਼ਰ ਆਏ ਨੇ। ਇਹ ਲਿੰਕ ਸੜਕ ਪਿਛਲੇ ਲਗਭਗ 8 ਮਹੀਨੇ ਪਹਿਲਾਂ ਸੀਵਰੇਜ ਬੋਰਡ ਦੇ ਵੱਲੋਂ ਪੁੱਟੀ ਗਈ ਸੀ, ਪਰ ਨਾ ਤਾਂ ਸੀਵਰੇਜ ਦੇ ਕੰਮ ਨੂੰ ਮੁਕੰਮਲ ਕੀਤਾ ਗਿਆ ਤੇ ਨਾ ਹੀ ਸੜਕ ਨੂੰ ਨਵੇਂ ਸਿਰੇ ਤੋਂ ਬਣਾਇਆ ਗਿਆ। ਆਲਮ ਇਹ ਹੈ ਕਿ ਇਹ ਸੜਕ ਕਈ ਥਾਵਾਂ ਤੇ ਟੁੱਟ ਚੁੱਕੀ ਹੈ, ਸੜਕ ਤੇ ਟੋਏ ਪੈ ਚੁੱਕੇ ਨੇ, ਜਿਸ ਕਾਰਨ ਹੁਣ ਬਰਸਾਤ ਦੇ ਸਮੇਂ ਰਾਹਗੀਰਾਂ ਨੂੰ ਵੱਡੀ ਪਰੇਸ਼ਾਨੀ ਝੱਲਣੀ ਪੈਂਦੀ ਹੈ। ਇਸ ਸੜਕ ਤੇ ਕਈ ਵਾਰ ਹਾਦਸੇ ਹੋ ਚੁੱਕੇ ਨੇ, ਪਰ ਸ਼ਾਇਦ ਸੰਬੰਧਿਤ ਵਿਭਾਗ ਤੇ ਸਰਕਾਰ ਕਿਸੇ ਵੱਡੇ ਹਾਦਸੇ ਦੀ ਉਡੀਕ ਦੇ ਵਿੱਚ ਹੈ। ਜ਼ਿਕਰਯੋਗ ਹੈ ਕਿ ਇਹ ਸੜਕ ਗੜ੍ਹਸ਼ੰਕਰ ਦੇ ਵਿੱਚ ਇੱਕ ਤਰ੍ਹਾਂ ਦੇ ਨਾਲ ਬਾਈਪਾਸ ਦਾ ਕੰਮ ਕਰਦੀ ਹੈ। ਹੁਣ ਇਸ ਸੜਕ ਦੇ ਖਰਾਬ ਹੋਣ ਦੇ ਨਾਲ ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਗੰਭੀਰ ਬਣੀ ਰਹਿੰਦੀ ਹੈ। ਇਸ ਸੜਕ ਦੇ ਨਾਲ ਲੱਗਦੇ ਘਰਾਂ ਦਾ ਵੀ ਨੁਕਸਾਨ ਹੋ ਰਿਹਾ ਹੈ ਤੇ ਸੜਕ ਦੇ ਖਰਾਬ ਹੋਣ ਦੇ ਨਾਲ ਨਗਰ ਕੌਂਸਲ ਦੇ ਅਧਿਕਾਰੀ ਸਫਾਈ ਤੱਕ ਕਰਨ ਨਹੀਂ ਆਉਂਦੇ। ਰਾਹਗੀਰ ਤੇ ਇੱਥੇ ਰਹਿਣ ਵਾਲੇ ਲੋਕਾਂ ਨੇ ਇੱਥੇ ਫਿਰ ਸਰਕਾਰ ਤੇ ਪ੍ਰਸ਼ਾਸਨ ਤੋਂ ਸੜਕ ਬਣਾਉਣ ਦੀ ਮੰਗ ਕੀਤੀ ਹੈ। ਹੁਣ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਸਰਕਾਰ ਤੇ ਪ੍ਰਸ਼ਾਸਨ ਕਦ ਤੱਕ ਲੋਕਾਂ ਤੇ ਮਿਹਰ ਕਰੇਗੀ।
ਮੇਰਾ ਨਾਮ ਹੈਗਾ ਜਤਿੰਦਰ ਰਾਣਾ ਜੀ ਤੇ ਮੈਂ ਇੱਥੇ ਦਾ ਹੀ ਵਾਸੀ ਹਾਂ। ਇਹ ਸੜਕ ਦੀ ਹਾਲਤ ਪਿੱਛੋਂ 6-7 ਮਹੀਨਿਆਂ ਤੋਂ ਇੰਨਾ ਬੁਰਾ ਹਾਲ ਹੈ ਕਿ ਮਤਲਬ ਇੱਥੇ ਦੇਖੋ ਹੁਣ ਮੀਂਹ ਪੈ ਗਿਆ, ਇੰਨਾ ਪੂਰਾ ਚਿੱਕੜੇ ਚੱਕੜ ਹੈ ਤੇ ਬੰਦੇ ਕੋਈ ਨਾ ਕੋਈ ਮੇਜਰ ਐਕਸੀਡੈਂਟ ਹੋ ਸਕਦਾ। ਮੈਂ ਮਾਈਨਰ ਐਕਸੀਡੈਂਟ ਦੀ ਗੱਲ ਨਹੀਂ ਕਰਦਾ, ਮੇਜਰ ਐਕਸੀਡੈਂਟ ਦੀ ਗੱਲ ਕਰਦਾ। ਤੇ ਉਸ ਤੋਂ ਬਾਅਦ ਇਹਨਾਂ ਨੇ ਜ਼ਿਆਦਾ ਆਹ ਸੀਵਰੇਜ ਪਾਏ, ਜਦ ਇਹਨਾਂ ਨੂੰ ਪਤਾ ਸੀਗਾ ਵੀ ਇਹ ਸੀਵਰੇਜ ਪੈ ਕੇ ਇੰਨਾ ਡਿਲੇ ਹੋਣਾ ਤੇ ਸੀਵਰੇਜ ਨਾਲ ਪਾ ਕੇ ਉਸ ਵੇਲੇ ਇਹਨਾਂ ਨੂੰ ਬਜਰੀ ਬੁਜਰੀ ਪਾ ਕੇ ਸੜਕ ਬਣਾ ਦੇਣੀ ਚਾਹੀਦੀ ਸੀ। ਤੇ ਮੈਨੂੰ ਨਹੀਂ ਪਤਾ ਲੱਗਦਾ ਵੀ ਇਹ ਕਿਹੜੀ ਦੁਨੀਆ 'ਚ ਹੈ, ਦੁਨੀਆ ਕਿੱਥੇ ਚੰਦ ਤੇ ਪਹੁੰਚੀ ਜਾਂਦੀ ਤੇ ਇਹਨਾਂ ਕੋਲ ਹਲੇ ਸੀਵਰੇਜ ਪੈ ਕੇ ਇਹਨਾਂ ਕੋਲ ਪੱਥਰ ਨਹੀਂ ਪਿਆ, ਲੁੱਕ ਨਹੀਂ ਪਈ। ਤੇ ਇਹ ਸੜਕ ਇੰਨੀ ਹਾਲਤ ਖਰਾਬ ਹੋਣ ਕਰਕੇ ਨਾ ਤਾਂ ਇੱਥੇ ਕੋਈ ਮਿਊਨਿਸਪਲ ਕਮੇਟੀ ਦਾ ਕਰਮਚਾਰੀ ਆ ਰਿਹਾ ਸਾਫ਼ ਸਫਾਈ ਲਈ। ਉਹਨਾਂ ਨੂੰ ਜੇ ਪੁੱਛੋ, ਉਹ ਕਹਿੰਦੇ ਤੁਰਨੇ ਨੂੰ ਜਗ੍ਹਾ ਨਹੀਂ ਹੈ ਤੇ ਜਾਈਏ ਕਿੱਥੇ ਕਹਿੰਦਾ। ਤੇ ਇਹ ਹਾਲਤ ਹੈ ਹੁਣ ਤੁਸੀਂ ਦੇਖ ਲਓ ਪੂਰਾ ਜਿੰਨੇ ਵੀ ਲੋਕ ਐ ਇੰਨੇ ਸਫਰ ਕਰ ਰਹੇ ਹੈ, ਮਤਲਬ ਕਿ ਗੱਲੇ ਛੱਡ ਦਿਓ ਹੁਣ। ਹੋਰ।
ਸਰ, ਮੇਰਾ ਨਾਮ ਨੀਤਿਸ਼ ਹੈ ਜੀ, ਮੈਂ ਗੜ੍ਹਸ਼ੰਕਰ ਤੋਂ। ਸਰ, ਇਹ ਰੋਡ ਜਿਹੜਾ ਜਾਂਦਾ ਬੀਰਮਪੁਰ ਰੋਡ ਗੜ੍ਹਸ਼ੰਕਰ, ਇਹਨੂੰ 6-7 ਮਹੀਨੇ ਹੋ ਗਏ ਟੁੱਟੇ ਨੂੰ, ਨਾ ਇਹ ਠੀਕ ਕਰਦੇ ਰੋਡ। ਇਹ ਐਦਾਂ ਦਾ ਐਦਾਂ ਦਾ ਹੀ, ਆਮ ਬੰਦਾ ਇੱਥੋਂ ਲੰਘਣਾ ਔਖਾ ਹੋਇਆ, ਆਮ ਬੰਦਾ ਨਹੀਂ ਲੰਘ ਸਕਦਾ ਇੱਥੇ ਜੀ। ਰੋਡ ਦਾ ਇੰਨਾ ਬੁਰਾ ਹਾਲ ਹੈ ਜੀ, ਇੰਨਾ ਮਾੜਾ ਹਾਲ ਹੈ ਰੋਡ ਦਾ। ਇਹਨੂੰ 7-8 ਮਹੀਨੇ ਜ਼ਿਆਦਾ ਸੀਵਰੇਜ ਪਾ ਕੇ ਗਏ, ਕਿਸੇ ਨੇ ਰੋਡ ਠੀਕ ਨਹੀਂ ਕੀਤਾ, ਨਾ ਕੋਈ ਕਰਦਾ ਰੋਡ ਠੀਕ। ਇਹ ਜਿਹੜਾ ਰੋਡ ਹੈ, ਇਹ ਬੀਰਮਪੁਰ ਰੋਡ ਜਾਂਦਾ, ਇਹ ਚਾਰ ਤਿੰਨ ਚਾਰ ਪੰਜ ਪਿੰਡਾਂ ਨੂੰ ਜੋੜਦਾ ਜੀ। ਇਹ ਮੀਂਹ ਪੈਣ ਦੇ ਕਰਕੇ ਖਰਾਬ ਹੋ ਜਾਂਦਾ ਰੋਡ।
ਹਾਂਜੀ, ਰੋਡ ਬਣ
ਬਹੁਤ ਗੰਦਾ ਹੈ। ਮੋਟਰਸਾਈਕਲ ਤੋਂ ਆਏ, ਹੁਣ ਲੰਘ ਨਹੀਂ ਹੋ ਰਿਹਾ। ਮੋਟਰਸਾਈਕਲ ਸਲਿੱਪ ਕਰ ਰਿਹਾ ਐਨ ਗਾਰਾ ਗਾਰਾ, ਦੇਖੋ ਤੁਸੀਂ ਕਿੰਨਾ, ਲੰਘ ਨਹੀਂ ਹੋ ਰਿਹਾ, ਬਹੁਤ ਔਖਾ ਹੈ। ਕਾਫੀ ਮੇਨ ਰੋਡ ਹੈ, ਕਾਫੀ ਪਿੰਡਾਂ ਨੂੰ ਜਾ ਰਿਹਾ ਹੈ, ਪਰ ਸਕੂਲ ਹੈਗਾ, ਮੇਨ ਸਕੂਲ ਹੈ ਇੱਥੇ।
ਨਾ ਕੁਮਾਰਪਾਲ ਹੈ ਜੀ। ਮੈਂ ਇੱਥੇ ਸੈਂਟ ਸੋਲਜਰ ਕੋਲ ਮੇਰਾ ਘਰ ਹੈ ਜੀ ਤੇ ਮੇਰਾ ਇੱਧਰ ਰੋਜ਼ ਆਉਣਾ ਜਾਣਾ ਤੁਰ ਕੇ ਹੁੰਦਾ ਜੀ, ਬੜਾ ਔਖਾ ਹੁੰਦਾ ਜੀ। ਤੇ ਕੱਲ੍ਹ ਤਾਂ ਮੇਰੀ ਬੇਟੀ ਇੱਧਰ ਤਿਲਕ ਕੇ ਡਿੱਗ ਪਈ, ਉਹਦੇ ਬਾਂਹ 'ਤੇ ਸੱਟ ਲੱਗ ਗਈ। ਜਦ ਕੱਲ੍ਹ ਨੂੰ ਕੋਈ ਡਿੱਗ ਜਾਂਦਾ, ਹੱਥ ਪੈਰ ਟੁੱਟ ਜਾਂਦਾ, ਇਹਦਾ ਜ਼ਿੰਮੇਵਾਰ ਕੌਣ ਹੈ ਜੀ? ਜਨਤਾ, ਸਰਕਾਰ ਹੋਊਗੀ ਜ਼ਿੰਮੇਵਾਰ? ਹਾਂਜੀ, ਠੀਕ ਹੈ। ਇਹ ਮੇਰੀ ਮੰਗ ਇਹੀ ਹੈ, ਜਲਦ ਤੋਂ ਜਲਦ ਇਹ ਕੰਪਲੀਟ ਕੀਤਾ ਜਾਵੇ, ਬਣਾਇਆ ਜਾਵੇ, ਤਾਂ ਕਿ ਜਨਤਾ ਖਰਾਬ ਨਾ ਹੋਵੇ, ਉਹਨੂੰ ਲੰਘਣ ਨੂੰ ਵਧੀਆ ਤੁਰਨੇ ਨੂੰ ਹੋਵੇ। ਠੀਕ ਹੈ।
ਰੋਡ ਬਹੁਤ ਟੁੱਟਿਆ ਜੀ, ਇਹਦਾ ਬਹੁਤ ਸਾਨੂੰ ਤੰਗੀ ਹੁੰਦੀ ਹੈ, ਬਹੁਤ ਲੰਘਣਾ ਪੈਂਦਾ, ਬੜਾ ਦਿੱਕਤ ਆਉਂਦੀ ਹੈ ਲੰਘਣ। ਹਾਂਜੀ, ਪੈਦਲ ਵੀ, ਮੋਟਰਸਾਈਕਲ ਤੇ ਵੀ ਬਹੁਤ ਬੁਰਾ ਹਾਲ ਹੈ ਰੋਡ ਦਾ। ਰੋਡ, ਹਾਂਜੀ, ਰੋਡ ਬਣਨਾ ਚਾਹੀਦਾ ਇਹ। ਬਹੁਤ ਟਾਈਮ ਹੋ ਗਿਆ ਇਹਨੂੰ ਇੱਦਾਂ ਹੀ ਲਟਕਾਇਆ ਹੋਇਆ ਇਹਨਾਂ ਨੇ।
ਜੀ ਮਾੜਾ ਬਹੁਤ ਹਾਲ ਹੈ ਜੀ, ਦਿੱਕਤ ਬਹੁਤ ਆਉਂਦੀ ਹੈ ਜੀ ਸਾਨੂੰ। ਹਾਂਜੀ, ਕਾਫੀ ਟਾਈਮ ਹੀ ਹੋ ਗਿਆ ਜੀ ਇੱਦਾਂ ਹੀ ਆ, ਪਾਣੀ ਬਹੁਤ ਖੜਿਆ ਜੀ ਪਿੱਛੇ। ਹਾਂਜੀ, ਤਿਲਕ ਕੇ ਬਾਜੀ ਬਾਜੀ ਵੇਲੇ ਤਿਲਕ ਜੀਦਾ ਜੀ, ਇੱਥੇ ਡਿੱਗ ਪਈਦਾ ਆ। ਹਾਂਜੀ।
ਮੈਂ ਤੁਹਾਨੂੰ ਇਹ ਕਹਿੰਦਾ ਜੀ, ਇਹ ਸੜਕ ਦੇਖੋ ਕੀ ਹਾਲ ਬਣਿਆ ਵਾ। ਆਹ ਕਈਆਂ ਪਿੰਡਾਂ ਸੜਕ ਲੱਗਦੀ, ਵੀਰੋਪੁਰ ਨੂੰ, ਸੌਰੀ, ਲਹਿਰਾ, ਹਾਜੀਪੁਰ ਨੂੰ, ਉੱਪਰ ਖਵਾੜ ਨੂੰ, ਸਾਰੇ ਪਿੰਡਾਂ ਨੂੰ ਲੱਗਦੀ ਆ। ਕੋਈ ਗੌਰ ਸੁਣਦਾ ਹੀ ਨਹੀਂ, ਕੋਈ ਗੱਲ ਨਹੀਂ। ਚਾਹੀਦੀ ਹੈ ਇਹ ਬਣਨੇ, ਹੁਣ ਪਤਾ ਕਦੋਂ ਬਣਨੀ ਹੈ ਇਹ, ਕੋਈ ਗੌਰ ਹੀ ਨਹੀਂ ਕਰਦਾ, ਕਹਿੰਦਾ ਇਦਾਂ ਹੀ ਗੌਰਮੈਂਟ ਕੋਈ ਸੁਣਦੀ ਹੈ ਨਹੀਂ ਗੱਲ।